ਡੇਰਾ ਪ੍ਰੇਮੀ ਪਰਦੀਪ ਕਲੇਰ ਦੀ ਇੱਕ ਇੰਟਰਵਿਊ ਜਦੋਂ ਦੀ ਵਾਇਰਲ ਹੋਈ ਹੈ, ਉਸ ਤੋਂ ਬਾਅਦ ਵਿਵਾਦ ਖੜੇ ਹੁੰਦੇ ਜਾ ਰਹੇ ਨੇ ਔਰ ਉਸ ਵਿਵਾਦ ਦੇ ਵਿੱਚ ਹੁਣ ਇੱਕ ਝੂਠ ਵੀ ਕਹਿੰਦੇ ਫੜਿਆ ਗਿਆ। ਆਖਰਕਾਰ ਕੀ ਪਰਦੀਪ ਕਲੇਰ ਝੂਠ ਬੋਲ ਰਿਹਾ ਹੈ? ਕੀ ਪਰਦੀਪ ਕਲੇਰ ਦੇ ਵੱਲੋਂ ਇਹ ਸਭ ਕੁਝ ਝੂਠ ਬੋਲਿਆ ਜਾ ਰਿਹਾ ਹੈ? ਸਵਾਲ ਤਾਂ ਇਹ ਖੜਦਾ ਆ ਕਿ ਆਖਰਕਾਰ ਪਰਦੀਪ ਕਲੇਰ ਨੇ ਜਿਹੜੇ ਦਾਅਵੇ ਕੀਤੇ ਨੇ, ਇਹਨਾਂ ਦੀ ਸੱਚਾਈ ਕੀ ਹੈ, ਇਹ ਕਿੰਨੇ ਕੁ ਪਾਣੀ 'ਚ ਇਹਦੇ ਦਾਅਵੇ ਖੜਦੇ ਨੇ। ਔਰ ਦੂਜੇ ਪਾਸੇ ਬਲਵੰਤ ਸਿੰਘ ਰਾਮੂਵਾਲੀਆ, ਉਹਨਾਂ ਦਾ ਨਾਮ ਸਾਹਮਣੇ ਆਇਆ, ਉਹਨਾਂ ਦੇ ਨਾਮ ਦਾ ਜ਼ਿਕਰ ਕੀਤਾ ਗਿਆ ਔਰ ਖਾਸ ਕਰਕੇ ਵਿਵਾਦ ਇੱਥੋਂ ਛਿੜ ਗਿਆ। ਦਰਅਸਲ ਪਰਦੀਪ ਕਲੇਰ ਆਪਣੀ ਇੱਕ ਇੰਟਰਵਿਊ ਦੇ ਵਿੱਚ ਇਹ ਦਾਅਵਾ ਕਰਦਾ ਆ ਕਿ ਜਦੋਂ ਸੌਦਾ ਸਾਧ ਨੂੰ ਮੁਆਫੀ ਦਿੱਤੀ ਗਈ ਉਸ ਵੇਲੇ ਵਿਰੋਧ ਹੋਇਆ, ਡਟ ਕੇ ਵਿਰੋਧ ਹੋਇਆ ਔਰ ਉਸ ਤੋਂ ਬਾਅਦ ਜਦੋਂ ਸੌਦਾ ਸਾਧ ਦੀ ਟੀਮ ਪਰਦੀਪ ਕਲੇਰ ਦੇ ਕਹਿਣ ਮੁਤਾਬਕ, ਜਿਹਦੇ ਵਿੱਚ ਪਰਦੀਪ ਕਲੇਰ ਵੀ ਸ਼ਾਮਿਲ ਸੀ, ਉਹ ਸੁਖਬੀਰ ਬਾਦਲ ਨੂੰ ਕਥਿਤ ਤੌਰ ਤੇ ਦੁਬਾਰਾ ਮਿਲਣ ਪਹੁੰਚਦੇ ਨੇ, ਉਸ ਵੇਲੇ ਸੁਖਬੀਰ ਬਾਦਲ ਉਹਨਾਂ ਨੂੰ ਕਥਿਤ ਤੌਰ ਤੇ ਇੱਕ ਸਪਸ਼ਟੀਕਰਨ ਲਿਖਣ ਨੂੰ ਕਹਿੰਦੇ ਨੇ, ਇੱਕ ਪ੍ਰੈਸ ਨੋਟ ਲਿਖਣ ਨੂੰ ਕਹਿੰਦੇ ਨੇ, ਜਿਸ ਦੇ ਨਾਲ ਇਸ ਮਾਮਲੇ ਨੂੰ ਠੰਡਾ ਕੀਤਾ ਜਾ ਸਕਦਾ ਸੀ। ਪਰਦੀਪ ਕਲੇਰ ਦੱਸਦਾ ਹੈ ਕਿ ਉਸ ਵੇਲੇ ਸੁਖਬੀਰ ਬਾਦਲ ਨੇ ਬਲਵੰਤ ਸਿੰਘ ਰਾਮੂਵਾਲੀਆ ਨੂੰ ਇਹ ਡਿਊਟੀ ਦਿੱਤੀ ਸੀ ਕਿ ਸੌਦਾ ਸਾਧ ਦੇ ਸਾਥੀਆਂ ਦੀ ਮਦਦ ਕੀਤੀ ਜਾਵੇ ਇਹ ਪ੍ਰੈਸ ਨੋਟ ਲਿਖਣ ਦੇ ਉੱਤੇ। ਹੁਣ ਬਲਵੰਤ ਸਿੰਘ ਰਾਮੂਵਾਲੀਆ ਅਕਾਲੀ ਦਲ ਦਾ ਹਿੱਸਾ ਨਹੀਂ, ਅਕਾਲੀ ਦਲ ਦੇ ਖਿਲਾਫ ਡਟ ਕੇ ਬੋਲਦੇ ਨੇ, ਗੱਜ ਵੱਜ ਕੇ ਸਗੋਂ ਬੋਲਦੇ ਨੇ, ਪਰ ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਕੀ ਤੁਸੀਂ ਇਸ ਮਾਮਲੇ ਦੇ ਵਿੱਚ ਸੌਦਾ ਸਾਧ ਦੀ ਮਦਦ ਕੀਤੀ ਸੀ, ਉਹਨਾਂ ਨੇ ਇੱਕ ਟੁੱਕ ਜਵਾਬ ਦਿੱਤਾ ਆਪਣੇ ਅੰਦਾਜ਼ ਦੇ ਵਿੱਚ ਕਿ ਪੂਰੀ ਧਰਤੀ ਦੇ ਆਕਾਰ ਤੋਂ ਅੱਠ ਗੁਣਾ ਜ਼ਿਆਦਾ ਵੱਡਾ ਝੂਠ ਜਿਹੜਾ ਉਹ ਇਸ ਪਰਦੀਪ ਕਲੇਰ ਨੇ ਬੋਲਿਆ। ਹੁਣ ਸਾਫ਼ ਜ਼ਾਹਿਰ ਹੁੰਦਾ ਹੈ ਕਿ ਬਲਵੰਤ ਸਿੰਘ ਰਾਮੂਵਾਲੀਆ ਤਾਂ ਕਹਿੰਦੇ ਪਏ ਕਿ ਇਦਾਂ ਕੁਝ ਹੋਇਆ ਹੀ ਨਹੀਂ ਹੈ, ਜੋ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਲਗਾਏ ਹੀ ਨਹੀਂ ਗਏ। ਹੁਣ ਇੱਥੇ ਆ ਕੇ ਜ਼ਰੂਰ ਸਵਾਲ ਖੜਦਾ ਹੈ ਕਿ ਕੀ ਇਹ ਝੂਠ ਜਿਹੜਾ ਹੈ ਇਹ ਫੜਿਆ ਗਿਆ, ਕੀ ਸੌਦਾ ਸਾਧ ਦੇ ਇਸ ਚੇਲੇ ਨੇ ਝੂਠ ਬੋਲਿਆ ਇੰਟਰਵਿਊ ਦੇ ਵਿੱਚ? ਪਰਦੀਪ ਕਲੇਰ ਜਿਹੜੀਆਂ ਹੁਣ ਗੱਲਾਂ ਬੋਲਦਾ ਪਿਆ, ਕੀ ਇਹ ਸੁਣੀਆਂ ਸੁਣਾਈਆਂ ਕਹੀਆਂ ਕਹਾਈਆਂ ਗੱਲਾਂ ਨੇ? ਸਵਾਲ ਇੱਥੇ ਖੜਦਾ। ਪਰ ਰਾਮੂਵਾਲੀਆ ਵਾਲੇ ਬਿਆਨ ਦੇ ਵਿੱਚ ਵੀ ਇੱਕ ਵਾਰ ਘੋਖਣ ਦੀ ਲੋੜ ਹੈ, ਕਿਉਂਕਿ ਇਸ ਨੈਰੇਟਿਵ ਦੇ ਵਿੱਚ ਜਿੱਥੇ ਪਰਦੀਪ ਕਲੇਰ ਸਾਰੀ ਗੱਲ ਦੱਸਦਾ ਹੈ ਰਾਮੂਵਾਲੀਆ ਦਾ ਕੀ ਵਿੱਚ ਯੋਗਦਾਨ ਰਿਹਾ, ਕਥਿਤ ਤੌਰ ਦੇ ਉੱਤੇ ਪਰਦੀਪ ਕਲੇਰ ਨੇ ਇਲਜ਼ਾਮ ਲਾਏ ਨੇ, ਉਸੇ ਦੇ ਵਿੱਚ ਹੁਣ ਕੋਈ ਵੀ ਲੀਡਰ ਇਹ ਨਹੀਂ ਚਾਹੇਗਾ ਕਿ ਇਹੋ ਜਿਹੇ ਸੰਵੇਦਨਸ਼ੀਲ ਮਾਮਲੇ ਦੇ ਵਿੱਚ ਜਿਸ ਦੇ ਨਾਲ ਜੁੜ ਕੇ ਸੁਖਬੀਰ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੱਖ ਨਹੀਂ ਰਿਹਾ, ਉਸ ਦੇ ਵਿੱਚ ਰਾਮੂਵਾਲੀਆ ਆਪ ਫਸ ਜਾਣ। ਕੋਈ ਵੀ ਨਹੀਂ ਚਾਹੇਗਾ ਕਿ ਉਹ ਆਪ ਫਸ ਜਾਵੇ। ਰਾਮੂਵਾਲੀਆ ਸਾਹਿਬ ਵੀ ਇਹ ਨਹੀਂ ਚਾਹਣਗੇ ਕਿ ਉਹ ਇਸ ਵਿੱਚ ਫਸ ਜਾਣ। ਹੋ ਸਕਦਾ ਹੈ ਕਿ ਕਿਤੇ ਰਾਮੂਵਾਲੀਆ ਸਾਹਿਬ ਨੇ ਜਾਣਬੁੱਝ ਕੇ ਐਂ ਕਹਿ ਦਿੱਤਾ ਕਿ ਭਾਈ ਮੈਂ ਤਾਂ ਇਹਦੇ ਬਾਰੇ ਜਾਣਦਾ ਹੀ ਕੁਝ ਨਹੀਂ ਤੇ ਇਹ ਝੂਠ ਬੋਲਿਆ ਗਿਆ। ਹੋ ਸਕਦਾ ਕਿ ਉਸ ਵੇਲੇ ਐਵੇਂ ਹੋਇਆ ਹੋਵੇ, ਹੋ ਸਕਦਾ ਕਿ ਸੁਖਬੀਰ ਬਾਦਲ ਨੇ ਰਾਮੂਵਾਲੀਆ ਸਾਹਿਬ ਨੂੰ ਇਹ ਗੱਲ ਕਹੀ ਹੋਵੇ, ਹੋ ਸਕਦਾ ਕਿ ਇਹਦੇ ਵਿੱਚ ਉਹਨਾਂ ਦਾ ਕੋਈ ਯੋਗਦਾਨ ਹੋਵੇ। ਹੁਣ ਦਲਜੀਤ ਸਿੰਘ ਚੀਮਾ ਦਾ ਨਾਮ ਵੀ ਤਾਂ ਆਇਆ, ਦਲਜੀਤ ਸਿੰਘ ਚੀਮਾ ਨੂੰ ਲੈ ਕੇ ਵੀ ਤਾਂ ਗੱਲ ਕਹੀ ਗਈ ਹੈ ਕਿ ਹਿੰਦੀ ਤੋਂ ਪੰਜਾਬੀ ਦੇ ਵਿੱਚ ਕਨਵਰਟ ਕੀਤਾ ਗਿਆ ਮੁਆਫੀਨਾਮਾ, ਔਰ ਸਗੋਂ ਉਹਦੇ ਵਿੱਚ ਇੱਕ ਖਿਮਾ ਦਾ ਜਾਚਕ ਵਰਡ ਐਡ ਕੀਤਾ ਗਿਆ। ਹੁਣ ਇੱਥੇ ਜੇ ਪਰਦੀਪ ਕਲੇਰ ਝੂਠ ਨਹੀਂ ਬੋਲਦਾ ਤੇ ਬਲਵੰਤ ਸਿੰਘ ਰਾਮੂਵਾਲੀਆ ਖਾਸੇ ਘਿਰਦੇ ਨਜ਼ਰ ਆਉਂਦੇ ਨੇ, ਔਰ ਜ਼ਾਹਿਰਤਨ ਇਹ ਵੀ ਨੈਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਰਾਮੂਵਾਲੀਆ ਸਾਹਿਬ ਨੇ ਇਸੇ ਕਰਕੇ ਆਪਣਾ ਪੱਲਾ ਛੁਡਾਉਣ ਵਾਸਤੇ ਇਹ ਜਿਹੜੀ ਗੱਲ ਹੈ ਉਹ ਕਹੀ ਹੋਵੇ, ਇਹ ਤੱਥ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਹੁਣ ਤੱਥ ਹੈ ਕਿ ਨਹੀਂ, ਇਹ ਇੱਕ ਅਲੱਗਾ ਗੱਲ ਹੈ। ਦੋਵੇਂ ਨੈਰੇਟਿਵ ਸਾਹਮਣੇ ਰੱਖ ਦਿੱਤੇ ਆ। ਇੱਕ ਨੈਰੇਟਿਵ ਉਹ ਹੈ ਕਿ ਪਰਦੀਪ ਕਲੇਰ ਝੂਠੇ ਸ਼ੜਯੰਤਰ ਰਚਦਾ ਪਿਆ, ਝੂਠੀਆਂ ਗੱਲਾਂ ਕਰਦਾ ਪਿਆ, ਝੂਠ ਕਹਿ ਕੇ ਤੇ ਅਕਾਲੀ ਦਲ ਦੇ ਸੀਨੀਅਰ ਲੀਡਰਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਔਰ ਇੱਕ ਨੈਰੇਟਿਵ ਇਹ ਹੈ ਕਿ ਬਲਵੰਤ ਸਿੰਘ ਰਾਮੂਵਾਲੀਆ ਦਰਅਸਲ ਇਸ ਦੇ ਵਿੱਚ ਸੀਗੇ ਔਰ ਹੁਣ ਉਹ ਸਿਰਫ ਆਪਣਾ ਪੱਲਾ ਝਾੜਦੇ ਪਏ ਨੇ। ਇਹ ਤਾਂ ਹੁਣ ਜਾਂ ਤਾਂ ਰਾਮੂਵਾਲੀਆ ਸਾਹਿਬ ਜਾਣਦੇ ਨੇ ਜਾਂ ਸੁਖਬੀਰ ਬਾਦਲ ਜਾਂ ਕਥਿਤ ਤੌਰ ਤੇ ਪਰਦੀਪ ਕਲੇਰ ਜਿਹੜਾ ਉਸ ਵੇਲੇ ਉੱਥੇ ਮੌਜੂਦ ਸੀ। ਖੈਰ, ਇਸ ਮਸਲੇ ਨੂੰ ਆਧਾਰ ਬਣਾ ਕੇ ਕੀ ਕੁਝ ਸਾਹਮਣੇ ਆਵੇਗਾ ਉਹ ਵੇਖਣ ਵਾਲੀ ਗੱਲ ਹੋਵੇਗੀ। ਆਉਂਦੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਲੀਡਰ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.